ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਗਗਨ ਉਹਨਾਂ ਦੇ ਕੋਲ ਆਏ ਆ, ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ। ਸੋ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਦੋ ਢਾਈ ਕਿਲੋਮੀਟਰ ਦੀ ਦੂਰੀ ਆ ਜਿਹੜੀ ਸੜਕ ਢੋਟੀਆਂ ਪਿੰਡ ਨੂੰ ਆਉਂਦੀ ਹੈ, ਤੇ ਰਸਤੇ ਵਿੱਚ ਇੱਟਾਂ ਵਾਲਾ ਭੱਠਾ, ਉੱਥੋਂ ਬਿਲਕੁਲ ਇੱਕ ਸੜਕ ਨਿਕਲਦੀ ਆ, ਵੀਰ ਗਗਨ ਉਹਨਾਂ ਦੀਆਂ ਬਿਲਕੁਲ ਬਾਈਕਾਂ ਤੇ ਆ ਜਾਂਦੀ ਹੈ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਤਿੰਨ ਐਨੀਮਲ ਗੱਭਣ ਢੁੱਕੇ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਗੱਭਣ ਆ ਤੇ ਇੱਕ ਤੁਹਾਨੂੰ ਆਪਾਂ ਝੋਟੀ ਦਿਖਾ ਦਿਆਂਗੇ। ਇੱਕ ਵਹਿੜ ਸੂਈ ਸਵਾਈ ਆ ਐਚ ਐਫ ਬਰੀਡ ਦੇ ਵਿੱਚ। ਸੋ ਇਹ ਟੋਟਲ ਚਾਰ ਹੀ ਨਾਗ ਨੇ। ਵੈਸੇ ਐਨੀਮਲ ਵੈਸੇ ਟੋਟਲ ਆਪਾਂ ਅੱਠ ਤੋਂ ਦਸ ਕੁ ਦਿਖਾਉਣੇ ਕਿ ਦਿਖਾਉਣੇ ਸੀਗੇ ਤੁਹਾਨੂੰ, ਤੇ ਨਾਗ ਜਿਹੜੇ ਪਸ਼ੂ ਜਿਹੜੇ ਸੇਲ ਹੋ ਚੁੱਕੇ ਆ ਮਾਰਨਿੰਗ ਟਾਈਮ ਤੋਂ। ਸੋ ਰੂਟੀਨ ਦੇ ਵਿੱਚ ਕੋਈ ਪੰਜ ਵਿੱਚ ਨਾਗ ਜਿਹੜੇ ਆ, ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਇੱਕ ਜੂਨ, ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ, ਸਾਢੇ ਕੁ ਪੰਜ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਬਾਕੀ ਕੋਈ ਵੀ ਫਾਰਮਰ ਭਰਾ ਆਉਂਦਾ, ਸਟਾਰਟਿੰਗ ਤੋਂ ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋਲੋ, ਚਾਹੇ ਕੋਈ ਵੀਰ ਵੀਡੀਓ ਕਾਲ ਤੇ ਇੱਕ ਟਾਈਮ ਚਵਾਈ ਕਰਾ ਕੇ ਇੱਕ ਟਾਈਮ ਇੱਥੇ ਆਣ ਕੇ ਕਰ ਲਿਓ, ਤੇ ਟਿੱਪ ਕੇ ਮੇਰਾ ਭਰਾ ਪਸ਼ੂ ਲੈ ਕੇ ਜਾਓ ਜਿਹੜੇ ਗੱਬਣ ਆ, ਢੁੱਕੇ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗਗਨ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ ਆ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਚਲੋ ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਗਗਨ ਵੀਰੇ, ਮਾਲ ਤਕਰੀਬਨ ਮੈਨੂੰ ਲੱਗਦਾ ਵੀ ਧੜਾ ਧੜ ਇਸੇ ਤਰ੍ਹਾਂ ਆਉਂਦਾ ਰਹਿੰਦਾ ਤੇ ਵਿਕਦਾ ਰਹਿੰਦਾ।
ਮਾਲ ਤਾਂ ਸੰਧੂ ਸਾਹਿਬ ਟਾਈਮ ਨਹੀਂ ਲੱਗਾ ਵੀਡੀਓ ਪਾਉਣ ਦਾ, ਮਾਲ ਦਾ ਨਾਲ ਦੀ ਨਾਲ ਹੀ ਸੇਲ ਹੋਈ ਗਿਆ। ਅੱਜ ਵੀ ਪੌਣੀ ਦਸਾਂ ਦੀ, ਪਰ ਸਵੇਰ ਦੀਆਂ ਪੰਜ ਛੇ ਪਹੂ ਵੇਚੇ ਆ, ਵੇਚ ਗਿਆ ਮਾਲ।
ਆਹ ਵਿਕ ਗਿਆ ਮਾਲ।
ਮਈਆਂ ਵੇਚ ਗਈਆਂ ਪੰਜ ਵਿੱਚੋਂ ਤੇ ਇੱਕ ਵੱਛੀ ਵੇਚ ਗਈ ਆ।
ਹੂੰ
ਤੇ ਹੁਣ ਫਿਰ ਚਾਰ ਹੈਗੀਆਂ ਸੀ, ਮਾਂ ਚੱਲ ਹੁਣ ਤੁਹਾਨੂੰ ਸੱਦਿਆ ਵਾ ਚਾਰ ਦੀ ਪਾ ਦਿੰਦੇ।
ਆ ਸਵੇਰੇ ਫੋਨ ਆਇਆ ਵੀ ਦਸ, ਉਹ ਦੋ ਚੌਂ ਘੰਟਿਆਂ ਬਾਅਦ ਫਿਰ ਫੋਨ ਆਇਆ ਵੀ ਛੇ ਰਹਿ ਗਈਆਂ, ਫਿਰ ਫੋਨ ਆਇਆ ਵੀ ਇਹ ਦੋ ਹੋਰ ਵਿਕ ਗਏ।
ਮੌਕੇ ਤੇ ਹੁਣ ਮੈਂ ਦੋ ਮਈਆਂ ਲਈਆਂ ਸੀ, ਬਾਰਾਂ ਵਜੇ ਦੋ ਪਹੂ ਲਏ ਸੀ ਪਾਸ ਕਰਕੇ ਉਦੋਂ ਮੈਂ ਆਉਂਦਿਆਂ ਤੇ ਹਲੇ ਲਾ ਕੇ ਅੜੇ ਤੇ ਉਹ ਵੀਰ ਹੁਣੀ ਆਏ ਸ਼ਹਿਰੋਂ ਤੇ ਉਹਨਾਂ ਦੋ ਲੈ ਲਈਆਂ ਉਦੋਂ ਹੀ।
ਆਹ ਠੀਕ ਆ।
ਤੇ ਮੈਂ ਫਿਰ ਅੱਗੇ ਆਖਿਆ, ਮੈਂ ਅੱਜ ਚਵਾਂ ਦੀ ਜਾਪਦੀ ਚੱਲਣੀ, ਉਦਾਂ ਦਸਾਂ ਦੀ ਪਾਉਣੀ ਸੀ।
ਹਾਂ ਚਲੋ, ਸੋ ਜਿੰਨੇ ਐਨੀਮਲ ਹੈਗੇ ਆ ਬਿਲਕੁਲ ਆਪਾਂ ਰੂਬਰੂ ਕਰ ਦਿੰਦੇ ਆ, ਪੇਸ਼ ਕਰ ਦਿੰਦੇ ਆ ਭੈਣ ਭਰਾਵਾਂ ਦੇ ਸਾਹਮਣੇ।
ਮੈਂ ਹੁਣ ਚੱਲਣ ਦੋ ਕੋਈ ਨਹੀਂ ਚਵਾਂ ਦੀ। ਹਾਂਜੀ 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 ਹਾਂਜੀ।
ਸੋ ਸ਼ੁਰੂਆਤ ਦੋਸਤੋ ਇੱਕ ਵੈੜ ਤੋਂ ਕਰਾਂਗੇ। ਡੱਬੀ ਵੈੜ ਆ ਐਚ ਐਫ ਬਰੀਡ ਦੇ ਵਿੱਚ, ਪਰਸੋਂ ਦੀ ਸੂਈ ਆ।
ਸੰਧੂ ਸਾਹਿਬ ਇਹ ਪਰਸੋਂ ਦੀ ਸੂਈ ਜੋ। ਹਾਂਜੀ, ਵੱਛੀ ਮਗਰ ਇਹਦੇ।
ਹਾਂ
ਬਹੁਤ ਚਵਾਈ ਚੂਈ ਬੜੀ ਟੌਪ ਦੀ ਲੱਗੀ, ਧਾਰਾਂ ਮਾਰ ਕੇ ਆਪਾਂ ਦੋ ਦੋ ਵਿਖਾ ਦਿੰਨੇ ਆ।
ਲੈ ਵੀ ਮਗਰ ਵੱਛੀ ਆ, ਠੀਕ ਹੈ ਜੀ।
ਚੋਣ ਚਾਣ ਬੜੀ ਖਰੀ ਆ, ਮਗਰ ਵੱਛੀ ਆ।
ਐਚ ਐਫ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ।
ਹਾਂ,
ਹਾਈਟ ਕੱਦ ਸੋਹਣਾ ਵੈੜ ਦਾ, ਠੀਕ ਹੈ ਜੀ। ਮੀਡੀਅਮ ਤੋਂ ਪਲੱਸ ਵੱਡੀਆਂ ਵੈੜਾਂ ਦੇ ਵਿੱਚ ਆ। ਪਹਿਲਣ ਕਿ ਦੂਜਣ?
ਦੂਜਾ ਜੀ, ਦੂਜਾ ਸੂਆ ਆ।
ਲਓ ਵੀ ਦੂਜੇ ਸੂਬੇ ਆ।
ਥੋੜੀ ਕੁ ਭਲ ਭੁੱਲ ਜੀ ਆ, ਥਣ ਥੁਣ ਬਹੁਤ ਵਧੀਆ ਲੱਗਾ ਹੱਥੀ ਚਵਾਈ ਵਾਲਾ।
ਹਾਂ ਠੀਕ ਹੈ। ਬੋਲਾ ਬੋਲਾ ਹਰ ਗਗਨ ਕਿੰਨਾ ਵੀਰੇ?
ਬੋਲਾ ਜੀ ਪੰਦਰਾਂ ਕਿਲੋ ਹੋਊ ਹੁਣ।
ਪੰਦਰਾਂ ਕਿਲੋ।
ਹਾਂਜੀ, ਪਰਸੋਂ ਦੀ ਸੂਈ ਆ।
ਲਓ ਜੀ, ਸੋ ਅਗਲੇ ਥਣਾਂ ਦੀ ਚੋਣ ਕਰੋ ਚੈੱਕ।
ਚਵਾ ਸੰਧੂ ਸਾਹਿਬ ਬਹੁਤ ਵਧੀਆ ਲੱਗਾ
ਲਓ ਜੀ, ਠੀਕ ਆ ਜੀ। ਸੋ ਮੋਟੀ ਧਾਰ ਬਿਲਕੁਲ ਪੋਲੀ ਰੂਮ ਵਰਗੀ, ਠੀਕ ਆ ਜੀ।
ਸੰਧੂ ਸਾਹਿਬ। ਸਤਾਰਾਂ ਅਠਾਰਾਂ ਉੱਨੀ ਕਿਲੋ ਦੁੱਧ ਨਾਪ ਦੂਗੀ ਆਰਾਮ ਨਾਲ ਜੀ।
ਚਵਾਈ ਚੰਗੀ ਆ। ਸੋ ਠੀਕ ਆ, ਚੰਗਾ ਦੁੱਧ ਚਵਾ ਜੂ ਹਨਾ, ਦੁੱਧ ਚੰਗਾ ਚਵਾ ਜੂਗੀ।
ਹਾਂਜੀ, ਦੂਜਾ ਸੂਆ ਜੀ। ਹਾਂਜੀ ਹਾਂ, ਹੁਣ ਪੰਦਰਾਂ ਕਿਲੋ ਪੱਕਾ ਬੋਲਾ ਆਊਗਾ ਜਿਹੜਾ ਆਪਾਂ ਦੋ ਟਾਈਮ ਚਵਾ ਕੇ ਦੇਣਾ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਵੇਨਸ ਵੂਨਸ ਹਵਾਨੇ ਲੇਵੇ ਤੇ ਕਾਫੀ ਆ, ਠੀਕ ਆ ਜੀ।
ਆਲ
ਬਰੀਕ ਨਾੜਾਂ ਨੇ, ਬਾਕੀ ਮਿਲਕ ਵੇਨ ਕਾਫੀ ਸੋਹਣੀ ਆ। ਮੁੱਠੀ ਮੁੱਠੀ ਥਣ, ਵੰਡ ਵਿਰਲ ਆਪਸੀ ਥਣਾਂ ਦੀ ਚੰਗੀ ਆ।
ਸਵੇਰ ਦੀ ਸੰਧੂ ਸਾਹਿਬ ਸੱਤ ਵਜੇ ਦੀ ਚਵਾਈ ਹੋਊਗੀ ਵੱਛੀ ਦੀ,
ਠੀਕ ਆ, ਅੱਜ ਮਾਰਨਿੰਗ ਸਵੇਰ ਸੱਤ ਵਜੇ ਚੋਈ ਆ।
ਸੱਤ ਵਜੇ ਦੀ, ਸੱਤ ਵਜੇ ਦੀ।
ਠੀਕ ਆ,
ਤੁਹਾਨੂੰ ਪਤਾ ਗਾਈਆਂ ਨੂੰ ਜਿੰਨਾ ਲੇਟ ਚੋ ਉਨੀਆਂ ਜ਼ਿਆਦੀਆਂ ਬਣਦੀਆਂ, ਤੇ ਇਹਨਾਂ ਨੂੰ ਟਾਈਮ ਲਾ ਲਓ, ਇਹ ਸੜਨਾ ਵਿਚਾਰੀਆਂ ਨੇ।
ਬਿਲਕੁਲ ਜੀ, ਬਿਲਕੁਲ ਸਹੀ ਆ।
ਹਾਂ, ਇਹ ਕਿਹੜੀਆਂ ਮਈ
ਠੀਕ ਆ। ਸੋ ਢਾਂਚਾ ਢੂੰਚਾ ਅਵੈਡ ਦਾ ਚੰਗਾ, ਠੀਕ ਆ ਜੀ। ਥੋੜਾ ਜਿਹਾ ਸੂਸ ਸਵਾਦ ਵਿੱਚ ਆ ਪਸ਼ੂ ਅਜੇ।
ਬਹੁਤ ਚੰਗੀ ਵੱਛੀ ਸੰਧੂ ਸਾਹਿਬ, ਵੀਹ ਕਿਲੋ ਦੁੱਧ ਨਾਪਦੇ ਤੇ ਵੀਹ ਨਾਪਦੇ,
ਹੂੰ
ਮਰਜ਼ੀ ਵੰਗਾ ਪਾ ਲਓ, ਮਰਜ਼ੀ ਨਾ ਪਾ ਲਓ।
ਹਾਂ, ਨਹੀਂ ਹੈ ਸੀਲ ਸਾਊ ਆ ਕਰਮਾਂ ਵਾਲੀ, ਠੀਕ ਆ ਜੀ।
ਸੀਲ ਸਾਹਿਬ ਜੀ, ਹਾਂ ਲੋੜ ਹੀ ਕੋਈ ਨਹੀਂ ਆ।
ਕੋਈ ਨਿਆਣਾ ਕਿਸੇ ਭਰਾ ਨੇ ਪਾਉਣਾ ਪਾ ਲੇ, ਅਦਰਵਾਈਜ਼ ਲੋੜ ਹੈ ਨਹੀਂ ਗੀ, ਠੀਕ ਆ। ਮੋਟੇ ਡੱਬ ਨੇ, ਬਾਕੀ ਚੱਡੇ ਲੇਵੇ ਦੀ ਕਰਮਾਂ ਵਾਲੀ ਪੂਰੀ ਖਬਰਦਾਰ ਆ। ਫਾੜੀ ਵਾਲਾ ਲੇਵਾ ਚੱਡਾ, ਸੋ ਸਾਫ ਸੁਥਰੀ ਆ ਪਿੰਡੇ ਦੀ।
ਹਲੇ ਤਾਂ ਵੱਛੀ ਨੇ ਸੰਧੂ ਸਾਹਿਬ ਹੋਰ ਬੜੀ ਬਹਾਨਾ ਵਾ ਜਿਵੇਂ ਜਿਵੇਂ ਦੁੱਧ ਤੁਰੀ ਆਈ।
ਹਾਂ ਗਗਨ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ ਸੱਠ ਕਰੀਏ, ਦੋ ਹਜ਼ਾਰ ਛੋਟ ਕਰ ਦਾਂਗੇ, ਅਠਵੰਜਾ ਹੀ ਦੇ ਦਈਏ।
ਅਠਵੰਜਾ ਦੀ?
ਜੈਸ ਨੂੰ ਦੇਣੀ ਆ ਉਹ ਕੀ ਕਰਨਾ ਵਾ।
ਹਾਂ ਨਹੀਂ, ਅਠਵੰਜਾ ਦੀ, ਪਚਵੰਜਾ।
ਹਾਂ ਨਾ ਹੀ ਨਹੀਂ, ਪਚਵੰਜਾ ਦੀ ਦੇ ਦਈਏ।
ਲਓ ਵੀ ਪਚਵੰਜਾ ਹਜ਼ਾਰ ਦੀ ਦੋਸਤੋ, ਹਾਂ ਨਾ, ਠੀਕ ਹੈ ਜੀ।
ਬਿਲਕੁਲ, ਇੱਕ ਪੰਜ ਸੌ ਰੁਪਈਆ ਛੋਟ ਕਰਨੀ ਆ ਬਸ, ਇੱਕ ਪੰਜ ਸੌ ਆਏ ਗਏ ਵੀਰ ਦੀ ਛੋਟ ਕਰਨੀ ਆ।
ਵੀ ਕਸਰਾਂ ਕੁਸਰਾਂ ਕੱਢ ਕੇ ਐਂਡ ਵਾਲਾ ਰੇਟ ਹੀ ਆ। ਚਲੋ ਜੀ, ਖੁਸ਼ੀ ਨਾਲ ਜਿਹੜੀ ਕਰਨੀ ਜ਼ਰੂਰ ਚਾਹੀਦੀ ਆ।
ਹਾਂ, ਖੁਸ਼ੀ ਨਾਲ। ਬਹੁਤ ਚੰਗੀ ਆ ਵੱਛੀ ਤੇ ਚਵਾ ਲੱਗਾ ਵੱਛੀ ਨੂੰ ਬੜਾ ਵਧੀਆ, ਥੋੜੀਆਂ ਭਲਾ ਭੁਲਾ ਵੀ ਲੱਥ ਜਾਣੀਆਂ ਦਿਹਾੜੀ 'ਚ।
ਹੂੰ ਠੀਕ ਹੈ।
ਹਾਂਜੀ
ਲਓ ਵੀ ਬਹੁਤ ਪਿਆਰੀ ਵੈੜ ਆ, ਹੱਥ ਪਾ ਲਿਓ, ਠੀਕ ਹੈ ਜੀ। ਇੱਕ ਅੱਗੇ ਆਪਾਂ ਤੁਹਾਨੂੰ ਵਿਖਾ ਦਿੰਦੇ ਆ ਕ੍ਰਾਸ ਬਰੀਡ, ਇੱਕ ਰੰਗ ਇੱਕ
ਸੰਧੂ ਸਾਹਿਬ, ਸ਼ਾਹੀ ਹਾਲ ਦਾ ਜਰਸੀ
ਪੂਰੀ ਫਿਰ ਗਗਨ ਹੈ।
ਮੈਂ ਨਾ ਪਲੀ ਪੂਰੀ ਐ ਅਗਲੇ ਪਾਈ ਨੂੰ ਤੇ ਭਾਵੇਂ ਜਿੱਦਾਂ ਮਰਜ਼ੀ ਬੈਠੇ ਰਹੋ।
ਹਾਂ, ਟ੍ਰਾਂਜੈਕਸ਼ਨ ਦੀਆਂ ਦੀਆਂ ਹੈ।
ਹੈਂ ਟ੍ਰਾਂਸਲੇਸ਼ਨ ਦੀਆਂ ਤੇ ਇੱਕੀ ਇੱਕੀ ਸੌ ਵਾਲੀਆਂ ਜਾ ਰਹੀਆਂ।
ਹਾਂ, ਨਹੀਂ ਝਲਕਾਂ ਮਾਰ ਮਾਰ ਦਿਸ ਨਹੀਂ ਰਿਹਾ ਹੈ।
ਪੱਚੀ ਕਿਲੋ ਦੁੱਧ ਸੰਧੂ ਸਾਹਿਬ ਆਰਾਮ ਨਾਲ ਨਾਪ ਦੂਗੀ।
ਹਾਂ, ਸੋ ਝੋਲਾ ਬਖਾਲਾ ਬਖੂਲਾ ਖਲਾਰ ਕਾਫੀ ਹੈ ਚੱਡੇ ਲੇਵੇ ਦਾ। ਸੋ ਇਹ ਸੂਆ ਦੂਜਾ ਕਿ ਤੀਜਾ?
ਦੂਜਾ ਜੀ ਦੂਜਾ
ਦੂਜਾ ਸੂਆ।
ਸੌਖਾ ਨਾਪ ਦੂਗੀ, ਦਿਨ ਭਾਵੇਂ ਅੱਠ ਲੈ ਜੇ। ਐਨੂੰ ਤੋਰਦੀਆਂ ਨੂੰ ਨਾ ਗੱਡੀ ਦਾ ਕਰਕੇ ਡਰਨਾ ਏ।
ਹਾਂ, ਕੋਈ ਐ ਲੰਮਾ ਤੋਰ ਦਈਏ।
ਹਾਂਜੀ,
ਲਓ ਵੀ ਇੱਕ ਹਫਤਾ ਅੱਠ ਕੁ ਦਿਨ ਆਈਡੀਆ ਲਾ ਲਿਆ ਜੀ, ਇੱਕ ਹਫਤਾ ਆਈਡੀਆ।
ਜਿਹੜਾ ਵੀਰ ਆਨਲਾਈਨ ਲਵੇ, ਥਣਾ ਥਣਾ ਦੀ ਭਾਰ ਦੀ ਗਰੰਟੀ ਹੋਊ ਆਪਣੀ।
ਠੀਕ ਹੈ।
ਹਾਈਟ ਬੇਸ਼ੱਕ ਮੀਡੀਅਮ ਆ, ਪਰ ਓਨਾ ਹੀ ਕਰਮ ਵਾਲੀ ਨੂੰ ਵਜਨ ਲੱਗਾ, ਓਨਾ ਹੀ weight ਆ।
ਵਜਨ ਲੋਡ ਬਹੁਤ ਜ਼ਿਆਦਾ ਕਿ ਆਪਾਂ ਸਿਆਲ ਚ ਪਾਈ ਇਹਦੇ ਨਾਲ ਜਨਵਰੀ ਫਰਵਰੀ ਚ।
ਆਹ ਬਿਲਕੁਲ ਬਿਲਕੁਲ ਪੂਰੀ ਪਿੰਡੇ ਦੀ ਆ। ਸੋ ਬਾਕੀ ਝੋਲਾ ਝਾਲਾ ਥੱਲੇ ਚੰਗਾ, ਸੋ ਚੰਗਾ ਲੇਵਾ ਕਰਮ ਵਾਲੀ ਬਣਾਊਗੀ। ਹਜੇ ਅੱਠ ਤੋਂ ਸੱਤ ਕੁ ਦਿਨ ਪਏ ਆ ਸਮਾਂ ਬਾਕੀ।
ਦੁੱਧ ਵਾਲੀ ਬਹੁਤ ਜ਼ਿਆਦੀ ਹੈ ਜੀ।
ਸੋ ਚਾਰੇ ਥਾਣਾ ਵਿਰਲ ਗੈਪ ਆਪਸੀ ਥਾਣਾ ਦਾ ਬਹੁਤ ਵਧੀਆ, ਠੀਕ ਆ ਜੀ। ਸੋ ਬਾਕੀ ਆਲ ਰਾਊਂਡ ਤੋਂ ਇੱਕ ਵਾਰੀ ਚੈੱਕ ਕਰ ਲਓ। ਤੇ ਉਹਦੀ ਗੱਲ ਹੋਣਾ ਵੀ ਜਿਵੇਂ ਮੱਝਾਂ ਦੀ ਗੱਲ ਕਰਦੇ ਵੀ ਮੱਝਾਂ ਮੰਝਾ ਹੀ ਰਹਿੰਦਾ ਉੱਤੇ, ਹਨਾ।
ਪੰਜਾ ਡੈਣ ਵਾਲੀ ਗੱਲ। ਬਾਕੀ ਚਮਕ ਧਮਕ ਬੜੀ ਹੈ ਸੰਧੂ ਸਾਹਿਬ ਵੱਛੀ ਦੀ, ਬਹੁਤ ਜ਼ਿਆਦੀ।
ਹਾਂ ਲੈ ਵੀ ਗਗਨ, ਕੀ ਮੁੱਲ ਦੀ ਆ?
ਮੁੱਲ ਤੇ ਅੱਸੀ ਕਰਦੇ ਆ,
ਲੈਣ ਦੇਣ ਵਾਲਾ ਕੀ ਰਹੂਗਾ? ਹਾਂ ਨਾ
ਪੰਜ ਹੀ ਛੋਟ ਕਰ ਦੇਣੀ, ਪਝੱਤਰ ਦੀ ਦੇ ਦੇਣੀ।
ਪਝੱਤਰ ਤੇ
ਜੈਸ ਨੂੰ ਚੁਹੱਤਰ ਦੀ ਦੇਣੀ ਆ ਬਿਲਕੁਲ।
ਚੁਹੱਤਰ ਤੇ। ਲਓ ਵੀ,
ਹਾਂ, ਪੱਚੀ ਕਿਲੋ ਦੀ ਜਿਹੜਾ ਮਰਜ਼ੀ ਵੀਰ ਮੇਰਾ ਗਰੰਟੀ ਲੈ ਜੇ, ਸਾਂਭੇ ਜਾ ਕੇ ਜ਼ਰੂਰ।
ਹਾਂ ਠੀਕ ਆ। ਲਓ ਵੀ, ਚੁਹੱਤਰ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਮੱਝਾਂ ਦੀ ਰੀਸ ਕਰਨੀ ਕਰਮ ਵਾਲੀ ਨੇ, ਹੈ ਵੈੜ ਆ ਤੇ ਬਰਾਬਰੀ ਮੱਝਾਂ ਦੀ।
ਇਹ ਸੰਧੂ ਸਾਹਿਬ ਇਹ ਇਹ ਮੈਂ ਜਾਣੀ ਆ, ਜਿਹਦੇ ਘਰ ਵੀ ਜਾਣੀ ਆ। ਗਾਂ ਦਾ ਤਾਂ ਚਲੋ ਜਿੱਦਾਂ ਮਰਜ਼ੀ ਆ, ਬਾਕੀ ਬਹੁਤ ਚੰਗੀ ਆ, ਮਈਆਂ ਵਰਗਾ ਦੁੱਧ ਹੋਣਾ ਕਰਮ ਵਾਲੀ ਦਾ।
ਆਹ ਬਿਲਕੁਲ ਜੀ ਬਿਲਕੁਲ।
ਹਾਂ,
ਲੈ ਵੀ ਗਗਨ, ਅੱਗੇ ਇੱਕ ਆਹ ਤੋਹਫਾ ਆਪਣੇ ਕੋਲ ਆ ਗਈ ਆ, ਵੈੜ ਵੱਡੀ ਕੱਦ ਕਾਠੀ ਦੀ
ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਵੱਛੀ ਫਾਰਮ ਵਾਲੀ ਆ, ਸਤਾਈ ਅਠਾਈ ਕਿਲੋ ਦੀ ਮਾਲਕਣ ਆ ਕਰਮ ਵਾਲੀ।
ਆਹ। ਹਾਂ
ਜਿੱਦਾਂ ਮਰਜ਼ੀ ਹੱਥ ਲਾਈ ਅਸਲੇ ਤੱਕ, ਇਹ ਨਹੀਂ ਵੀ ਉਹੋ ਜਿਹੀ ਕੋਈ ਛੜਾਕਲਾ।
ਲੈ ਵੀ ਕੱਦ ਬਹੁਤ ਵੱਡਾ ਪੂਰਾ।
ਬਰੀਕ ਸੋਹਣ ਪੁਣਾ ਵੇਖੋ, ਬਾਕੀ ਤੁਸੀਂ ਗੱਲਾਂ ਛੱਡੋ ਸਾਰੀਆਂ।
ਹਾਂ ਸੋ ਲੰਬਾਈ ਹਾਈਟ ਪ੍ਰੋਪਰ ਮੇਰਾ ਭਰਾ ਕਰੋ ਚੈੱਕ। ਸੂਬਿਆਂ ਦੇ ਵਿੱਚ
ਛੱਬੀ ਕਿਲੋ ਉਹਨਾਂ ਆਖਿਆ ਪਹਿਲਾਂ ਥੱਲੇ ਦੁੱਧ ਚੋਇਆ ਸੀ।
ਪਹਿਲਣ ਥੱਲੇ ਪਲੂਣ, ਹੁਣ ਦੂਜਾ ਸੂਆ ਆ ਛੋਟੀ ਜੀ।
ਹਾਂ, ਦੂਜਾ ਸੂਆ ਸੂਣਾ। ਬੂਥੀ ਵੇਖੋ ਵੱਛੀ ਦੀ ਕਿੱਡੀ ਪਿਆਰੀ ਆ,
ਲਓ ਵੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਵਾਈਟ ਰੰਗ ਦੇ ਵਿੱਚ ਢਾਂਚੇ ਢੂੰਚੇ ਦੀ ਪੂਰੀ ਵੱਡੀ ਆ।
ਵੱਡੀ ਫਾਰਮ ਵਾਲੀ ਵੱਛੀ ਆ ਸੰਧੂ ਸਾਹਿਬ।
ਸੋ ਫਾਰਮਾਂ ਦੇ ਵਿੱਚ ਵਹਿਣਾ ਵੇਖਦੇ ਆ, ਉੱਡੀ ਹਾਈਟ ਕੱਦ।
ਸੰਧੂ ਸਾਹਿਬ ਜੇ ਕੋਈ ਲੈ ਗਿਆ ਵੀਰ ਫਾਰਮ ਵਾਲਾ ਤੇ ਤੀਹ ਕਿਲੋ ਦੁੱਧ ਵੀ ਚੋਲੂਗਾ, ਨਹੀਂ ਤੇ ਪੱਚੀ ਆਰਾਮ ਨਾਲ ਦਊਗੀ।
ਹਾਂ ਹਾਂ
ਤੇ ਬਾਕੀ ਇਹ ਆ, ਇਹ ਆਈ ਆ ਚਾਰ ਖਾਂਦੀ ਆ, ਆਪਾਂ ਹੁਣ ਗਤਾਵਾ ਕਰਦੇ ਆ ਦਿਹਾੜੀ ਦਾ, ਆਪਣੇ ਚਾਰ ਗਿਆ ਮੁੱਕ ਤੇ ਉਹਦਾ ਕਰਕੇ ਆ ਲੱਕਾ ਜਿਹਾ ਲਾਇਆ ਇਹਨੇ।
ਠੀਕ ਹੈ ਠੀਕ ਹੈ। ਹੂੰ ਹੂੰ ਹੂੰ
ਬਾਕੀ ਬਹੁਤ ਵੱਡੀ ਵੈੜ ਆ, ਛੋਟੀ ਵੈੜ ਨਹੀਂ ਆ। ਚਮਕ ਵੇਖੋ ਕਿਦਾਂ ਜਿਵੇਂ ਰੇਸ਼ਮ ਚਮਕਦਾ ਆ, ਵੇਖੋ
ਰੇਸ਼ਮ ਦੇ ਪੱਛਮ ਹੁੰਦੀ ਬਿਲਕੁਲ। ਹਾਂ ਸੋ ਬਹੁਤ ਪਿਆਰੀ ਵੈੜ ਆ, ਠੀਕ ਆ ਜੀ। ਸੈਕੰਡ ਟਾਈਮਰ ਆ, ਦੂਜਾ ਸੂਆ।
ਹੀਰਾ ਜੀ ਹੀਰਾ।
ਨਰਮਾ ਜੇ ਕਿੰਨੇ ਕੁ ਦਿਨ ਲੈਂਦੀ ਖੁੱਲੇ ਡੁੱਲੇ?
ਸੰਧੂ ਸਾਹਿਬ ਦਸ ਦਿਨ ਕੱਢ ਜੂਗੀ ਸੁੱਖ।
ਲਓ ਵੀ ਦਸ ਕੁ ਦਿਨ ਹਜੇ ਆਰਾਮ ਨਾਲ ਲੈਂਦੀ ਆ, ਠੀਕ ਆ।
ਹਾਂ, ਤੋਰਾ ਤਾਰਾ ਚੈੱਕ ਕਰੋ ਬੱਚੀ ਦਾ,
ਸੋ ਬਾਕੀ ਕਿਸੇ ਰਕਮ ਦਾ ਕੋਈ ਫੋੜ ਛਾਂਗ ਨਹੀਂ ਕਿ ਚਾਰੇ ਥਾਣਾ, ਠੀਕ ਆ।
ਮਤਲਬ ਹੀ ਕੋਈ ਨਹੀਂ ਜੀ। ਠੰਡੀ ਸੰਧੂ ਸਾਹਿਬ ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਉਹੋ ਜਿਹਾ ਨਹੀਂ ਕੋਈ ਕੰਮ ਛੜਾਕਣ ਵਾਲਾ।
ਹਾਂ
ਬਾਕੀ ਥਾਣਾ ਥਾਣਾ ਚਵਾਈ ਕਰੋ, ਮਸ਼ੀਨੀ ਕਰੋ, ਜਿੱਦਾਂ ਮਰਜ਼ੀ ਕਰੋ।
ਹਾਂ
ਹਲੇ ਤਾਂ ਵੱਛੀ ਨੇ ਬਹੁਤ ਜ਼ਿਆਦੀ ਬਹਾਨਾ ਜੀ।
ਨਹੀਂ ਨਹੀਂ ਕਾਫੀ ਢਿੱਲ ਹੀ ਬਹੁਤ ਜ਼ਿਆਦੀ ਅਜੇ ਤੇ।
ਬਾਕੀ ਬਰੀਡ ਵਾਲੀ ਵੱਛੀ ਆ, ਕੋਈ ਉਹੋ ਜਿਹੀ ਨਹੀਂ ਆ।
ਸੋ ਨਸਲ ਬਰੀਡ ਪੂਰੀ ਆ, ਠੀਕ ਆ ਜੀ।
ਹਾਂ
ਵੱਡੀ ਹਾਈਟ ਕੱਦ ਆ, ਬਾਕੀ ਬਣੂਗੀ ਥੱਲਿਓਂ ਕਾਫੀ। ਹਜੇ ਲਾਉਣਾ ਲਾਣਾ ਸਟਾਰਟ ਕੀਤਾ ਕਰਮ ਵਾਲੀ ਨੇ, ਲੱਤਾ ਕਰਨੀ ਪਈ ਆ। ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰ ਹੋਊਗੀ। ਤੇ ਇਹ ਗਗਨ ਕੀ ਮੁੱਲ ਦੀ ਅੱਜ ਦੇ ਰਿਆਂ ਵੀਰ?
ਸੰਧੂ ਸਾਹਿਬ ਇਹੋ ਜਿਹੀਆਂ ਤੇ ਆਪਾਂ ਲੱਖੋਂ ਬਾਹਰ ਵੀ ਵੇਚੀਆਂ ਸਿਆਲ 'ਚ।
ਸਿਆਲ 'ਚ ਬੜਾ ਬੜਾ ਕੁਝ ਹੋ ਗਿਆ ਤੇ ਹੁਣ ਗਰਮੀ ਆ, ਪਰ ਸੀਜ਼ਨ ਦਾ ਫਰਕ ਪੈ ਗਿਆ। ਤੇ ਹੁਣ ਦੱਸ ਕੇ ਦੇ ਦੇ ਹੈ
ਨੱਬੇ ਦੀ ਦੇ ਦਈਏ ਹੁਣ, ਨੱਬੇ ਹਜ਼ਾਰ ਦੀ,
ਆਉਣ ਦੀ ਥੱਲੇ ਹਜੇ
ਅੱਸੀ ਹਜ਼ਾਰ ਦੀ।
ਕਰ ਗਈ ਹੋਰ ਮਾਨਤਾਨ ਵਿੱਚੋਂ।
ਇੱਕੋ ਰੇਟ ਨਾਲ ਹੀ ਦੇ ਦੇਣੀਆਂ ਦੋਵੇਂ, ਜਿਹੜੀ ਚੰਗੀ ਲੱਗੇ ਲੈ ਜੇ।
ਆਹ ਠੀਕ ਆ।
ਪਝੱਤਰ ਪਝੱਤਰ ਦੀਆਂ ਹੀ। ਇੱਕੋ ਰੇਟ ਹੀ ਕਰ ਦੇਣਾ ਫਿਕਸ ਹੀ ਬਿਲਕੁਲ।
ਲਓ ਵੀ ਠੀਕ ਆ ਜੀ।
ਹਾਂ
ਬਾਕੀ ਹਾਈਟ ਕੱਦ ਵਾਲੀ ਆ ਵੈੜ, ਠੀਕ ਆ ਜੀ, ਪਝੱਤਰ ਹਜ਼ਾਰ ਦੀ।
ਹਾਂਜੀ, ਯੈਸ ਨੋ ਦੇਣੀ ਆ ਪੰਜਾ ਦੇਣੀ। ਵੀਰ ਮੇਰਾ ਕੋਈ ਆ ਕੇ ਮੁੜ ਕੇ ਸੱਤਰ ਵਾਲੇ ਪਾਸੇ ਦਾ ਭਾੜਾ ਪੜਾਵੇ।
ਹੂੰ
ਇਹ ਸੰਧੂ ਸਾਹਿਬ ਜਿਹੜਾ ਅੱਠ ਦਿਨ ਸਾਂਭ ਲੂਗਾ, ਵਛੀ ਨੱਬੇ ਹਜ਼ਾਰ ਦੀ ਆ।
ਹੂੰ
ਚਲੋ ਆਪਾਂ ਦੇ ਦੇਣੀ, ਆਪਾਂ ਵੀ ਭਾਣ ਲਈ ਭਾਣ ਦੇ ਦੇਣੀ ਆਪਾਂ ਵੀ ਆਪਾਂ।
ਲਓ ਵੀ ਕਰੋ। ਸੋ ਬਹੁਤ ਸੋਹਣੀ ਖੂਬਸੂਰਤ ਸਨੱਪ ਸਨੂਪ ਬਹੁਤ ਆ ਵੈੜ ਦੇ ਵਿੱਚ।
ਬਾਕੀ ਪੱਚੀ ਅਠਾਈ ਕਿਲੋ ਆਰਾਮ ਨਾਲ ਦੁੱਧ ਭਰ ਦੂਗੀ।
ਠੀਕ ਹੈ ਜੀ।
ਹਾਂਜੀ
ਲੈ ਵੀ ਅੱਗੇ ਨੈਕਸਟ ਆਪਣੇ ਕੋਲ ਇੱਕ ਇਧਰ ਆ ਗਈ ਹੈ ਝੋਟੀ।
ਸੰਧੂ ਸਾਹਿਬ, ਦੂਜਾ ਸੂਆ ਵਾ, ਪੰਜ ਸੱਤ ਦਿਨ ਰਹਿੰਦੇ ਨੇ।
ਆ ਦੂਜਾ ਸੂਆ, ਪੰਜ ਸੱਤ ਦਿਨ ਬਾਕੀ ਹੈ।
ਹਾਂਜੀ, ਆ ਇਹਨਾਂ ਨੇ ਦੋਵਾਂ ਚੌਂ ਦਿਨਾਂ 'ਚ ਝੋਟੀ ਨੇ ਆ ਜਾਣਾ।
ਠੀਕ ਹੈ ਵੀਰੇ।
ਹਾਂਜੀ,
ਬਾਕੀ ਬਚਾਅ ਹੋਰ ਕਿਸੇ ਰਕਮ ਦੀ ਔਰ ਸ਼ੋਰ ਤੋਂ?
ਮਤਲਬ ਹੀ ਕੋਈ ਨਹੀਂ ਜੀ, ਭਾਰ ਪਿੱਛੇ ਵਾਲਾ ਕੋਈ ਗੱਲਬਾਤ ਨਹੀਂ ਆ।
ਠੀਕ ਆ। ਲਓ ਵੀ ਇਹ ਸੈਕੰਡ ਟਾਈਮਰ ਦੂਜਾ ਸੂਆ ਝੋਟੀ ਆ, ਤੇ ਝੋਟੀ ਆਈ ਖਲੋਤੀ ਆ ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਜਾਂ ਹਫ਼ਤੇ ਦੇ ਅੰਦਰ ਅੰਦਰ।
ਹਾਂਜੀ, ਦੂਜਾ ਸੂਆ ਜੀ। ਪਹਿਲਾਂ ਨੇ ਸੰਧੂ ਸਾਹਿਬ, ਪਹਿਲਾਂ ਨੇ ਗਿਆਰਾਂ ਕਿਲੋ ਦੁੱਧ ਦਿੱਤਾ ਜੋ, ਐਰ ਕੀ ਬਾਰਾਂ ਤੇਰਾਂ ਕਿਲੋ ਦੁੱਧ ਭਰ ਦੂਗੀ।
ਹੂੰ
ਬਾਕੀ ਬਰੀਕ ਬਰੂਕ ਵੇਖੋ, ਕਾਲੀ ਸ਼ਾਹ ਵਾ।
ਸਕਿਨ ਸਕੂਨ ਪਤਲੀ ਆ ਕਰਮਾਂ ਵਾਲੀ ਦੀ ਬਿਲਕੁਲ।
ਮੈਂ ਨਾ ਬਹੁਤ ਜ਼ਿਆਦੀ ਚੰਗੀ ਆ ਤੇ
ਠੀਕ ਆ ਜੀ, ਬਿਲਕੁਲ ਐਨ ਕਾਗਜ਼ ਵਰਗੀ ਕਰਮਾਂ ਵਾਲੀ ਦੀ ਸਕਿਨ। ਸੋ ਹਵਾਨੇ ਦੀ ਬਿਲਕੁਲ ਪੱਧਰ ਇੱਕ ਸਾਰ ਲੇਵਾ। ਬਾਕੀ ਗਗਨ ਟਿੱਪਣ ਦੀ ਤਸੱਲੀ ਗਰੰਟੀ ਰਹੂਗੀ ਆਪਣੀ ਪੂਰੀ।
ਮੈਂ ਨਾ ਫੁੱਲ ਜੀ ਫੁੱਲ।
ਕਈ ਵਾਰ ਆਨਲਾਈਨ ਜਿਹੜੇ ਸੌਦਾ ਕਰਦੇ ਉਹਨਾਂ ਲਈ ਕਰ ਲਈ ਨੇ, ਬਾਕੀ ਕੇ ਤਸੱਲੀ ਕਰ।
ਮੈਂ ਨਾ ਜਦੋਂ ਜੇ ਤੇ ਜਾਊਗੀ ਆਪਣੀ ਗੱਡੀ ਆਨਲਾਈਨ, ਗੱਡੀ ਆਪਣੀ ਜਾਊਗਾ, ਆਪਣਾ ਗੱਡੀ ਵਾਲਾ ਤਪਾ ਕੇ ਆਊਗਾ।
ਆਹ ਆਹ ਆਹ
ਹਾਂਜੀ, ਐ ਮੋਟੀ ਧਾਰ ਆਊਗੀ। ਬਾਕੀ ਸੰਧੂ ਸਾਹਿਬ ਬਾਰਾਂ ਤੇਰਾਂ ਕਿਲੋ ਦੁੱਧ ਭਰੀ ਜਾਊਗੀ ਆ ਝੋਟੀ ਆ, ਬਰੀਕ ਰਹੂਗਾ।
ਠੀਕ ਆ। ਤੇ ਬਣੂ ਬਣੂ ਕੀ ਚੰਗੀ ਆ ਥੱਲੇ ਆ।
ਹਾਂ, ਬਣੂਗੀ ਪੂਰੀ। ਹਾਂਜੀ,
ਸੋ ਬਾਕੀ ਮੂੰਹ ਮੱਥਾ ਚੰਗਾ, ਠੀਕ ਆ ਜੀ। ਸ਼ਕੀਨ ਵੀ ਪੂਰੀ ਆ, ਛੋਟੀ ਸਿੰਗੀ ਆ, ਪਤਲਾ ਪਿੰਡਾ, ਬਿਲਕੁਲ ਸਿੰਗਲ ਹੱਡੀ।
ਬਸ ਜੀ ਬਸ, ਸਾਰੇ ਇੱਕ ਕੰਮੋਂ ਪੂਰੀ ਆ ਜੀ।
ਸੋ ਚੌ ਕੰਨੀਆਂ ਤੋਂ ਪੂਰੀ। ਕੀ ਮੁੱਲ ਕਰਾਂਗੇ ਇਹਦਾ?
ਹਾਂਜੀ ਹਾਂਜੀ, ਮੁੱਲ ਸੰਧੂ ਸਾਹਿਬ ਵੇਖੀਦਾ ਇਹੋ ਜਿਹਾ ਵੀਡੀਓ ਤੇ ਇਹੋ ਜਿਹੀਆਂ ਤੇ ਇੱਕ ਦਸ ਪੰਦਰਾਂ ਵੀ ਲੋਕ ਕਰੀ ਜਾਂਦੇ, ਪਰ ਆਪਾਂ ਨਹੀਂ ਕਰਨਾ।
ਹਾਂ,
ਆਪਾਂ ਲੱਖ ਜਾਂ ਦੋ ਹਜ਼ਾਰ ਛੋਟ ਕਰ ਦਈਏ।
ਲੱਖ ਦੇ ਵਿੱਚੋਂ ਦੋ ਹਜ਼ਾਰ।
ਆਹ ਪਚਾਨਵੇਂ ਦੀ ਬਿਲਕੁਲ ਉਹ ਦੇ ਦਾਂਗੇ ਜੀ, ਕੋਈ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ।
ਹੂੰ ਠੀਕ ਹੈ, ਪਚਾਨਵੇਂ ਚੋਂ।
ਹਾਂਜੀ, ਪਚਾਨਵੇਂ ਚੋਂ। ਹਾਂਜੀ, ਬਾਕੀ ਇਹ ਆ ਵੀ ਕੋਈ ਇੱਦਾਂ ਵੀ ਲੈ ਜੂ ਵੀਰ ਭਰਾ ਆਪਣਾ, ਥਾਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਆ ਹੂੰ
ਕੱਟੀ ਪਾਉਣੀ ਦੂਜੀ ਵੀਡੀਓ 'ਚ ਸੂਈ ਆ ਪਰਸੋਂ ਰਾਤ ਦੀ, ਹੁਣ ਵੀ ਬੋਲਾ ਗਿਆਰਾਂ ਬਾਰਾਂ ਕਿਲੋ ਆ, ਪਰ ਹੱਲੇ ਵੇਚਣੀ ਨਹੀਂ ਆ।
ਅੱਛਾ ਅੱਛਾ, ਰਾਤੀ ਸੂਈ ਆ ਪਰਸੋਂ ਦੀ।
ਪਰਸੋਂ ਦੀ ਸੂਈ ਆ, ਹੁਣ ਗਿਆਰਾਂ ਕਿਲੋ ਬੋਲੀ ਹੋਊਗੀ ਬਾਰਾਂ, ਪਰ ਜਿੱਦਣ ਸੋਲਾਂ ਕਿਲੋ ਹੋਇਆ ਵੇਚਣੀ ਉਦਣ ਅੱਜ ਤੋਂ ਅੱਠਵਾਂ ਦਿਨ ਨੂੰ।
ਹੂੰ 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 ਹੂੰ
ਅੱਠ ਕਿਲੋ ਟਾਈਮ ਦਾ ਨਾਪ ਕੇ ਦੇਣੀ ਆ। ਐਦਾਂ ਵੀ ਜੇ ਕੋਈ ਤਾਂ ਆਪਾਂ ਝਲਕ ਮਰਾਈ ਆ। ਪੰਦਰਾਂ ਕਿਲੋ ਦੀ ਇਦਾਂ ਵੀ ਗਾਰੰਟੀ ਦੇ ਕੇ ਭੇਜ ਦਾਂਗੇ ਜਿਹੜਾ ਮੰਗੇ।
ਇੱਕ ਰੰਗ ਆ ਜੈਡ ਬਲੈਕ ਆ।
ਕੱਟੀ ਵੀ ਬਹੁਤ ਜ਼ਿਆਦੀ ਬਰੀਕ ਆ ਕੱਟੀ, ਪਰਸੋਂ ਦੀ ਸੂਈ ਆ।
ਰਾਤੀ ਸੂਈ ਹੈ? ਕਿੰਨੀ ਕੁ ਚਵਾਈ? ਦੋ ਟਾਈਮ ਹੋ ਗਈ, ਤਿੰਨ ਟਾਈਮ?
ਦੋ ਟਾਈਮ ਚੁਆਈ ਹੋ ਗਈ ਆ, ਪੰਜ ਪੰਜ ਕਿਲੋ ਬੋਲਾ ਕੱਢਿਆ ਵਾ।
ਹਾਂ
ਇਹ ਸਿਰਫ ਅੱਜ ਤਾਂ ਨਹੀਂ ਪਾਈ, ਪੂਰੀ ਫਿੱਟ ਨਹੀਂ ਸੀ।
ਹਾਂ
ਜਿੱਦਣ ਪੂਰੀ ਫਿੱਟ ਹੋਈ ਨਾ, ਆੜਤੀਆਂ ਸਰਾਣੇ ਵਰਗੂ ਉਦਣ ਪਾਉਣੀ ਆ ਤੇ ਵੇਚਣੀ ਵੀ ਉਦਣ।
ਹੂੰ
ਟੌਰ ਨਵਾਂ ਕੱਟੀ, ਕੱਟੀ ਕੇ ਗੱਲੋਂ ਘੁੱਸੀ ਨਹੀਂ ਸੰਧੂ ਸਾਹਿਬ।
ਹਾਂ,
ਸਿਰਫ ਆਪਾਂ ਅੱਜ ਤਾਂ ਨਹੀਂ ਪਾਈ, ਪਰ ਅੱਜ ਹਲੇ ਆਂਦੀ ਵੀ ਵੇਚੋ ਨਾ ਮੈਨੂੰ।
ਵੀ ਡਰ ਕੇ ਕੋਈ ਦੱਬ ਕੇ ਨਹੀਂ ਵੇਚਣੀ ਕਿ ਵੀ ਪੂਰੀ।
ਮੈਂ ਨਾ ਵੀ ਸੋਲਾਂ ਕਿਲੋ ਦੀ ਗਾਰੰਟੀ ਦੇ ਕੇ ਭੇਜੂੰਗਾ ਜਿਹੜਾ ਵੀ ਲਊਗਾ।
ਆਹ ਬਸ ਠੀਕ ਹੈ। ਲਓ ਵੀ ਅੱਜ ਕੋਈ ਭਰਾ ਸੰਪਰਕ ਕਰਨਾ ਚਾਹੁੰਦਾ, ਬੌਲਾ ਹੀ ਆ, ਨੌ ਦਸ ਦਸ ਕਿਲੋ ਬੌਲਾ ਹੀ ਆ, ਕੱਟੀ ਮਗਰ ਆ, ਇੱਕ ਰੰਗ ਆ ਬਿਲਕੁਲ ਬਲੈਕ।
ਹਾਂ, ਚਵਾ ਲੱਗਾ, ਚਵਾਈ ਇਦਾਂ ਦੀ ਲੱਗੀ ਭਾਵੇਂ ਫਰਸ਼ ਢੇੜ ਦੋ।
ਵੇਖੋ ਤੁਸੀਂ ਕਰਮਾਂ ਵਾਲੀ ਮਗਰੇ ਪਾਈ ਫਿਰਦੀ ਹੈ।
ਮੱਛੀ ਮੋਟਰ ਮਗਰੇ ਪਾਊਗੀ ਸੰਧੂ ਸਾਹਿਬ ਦੂਜੀ ਵੀਡੀਓ ਨੂੰ, ਤਾਂ ਹੀ ਇਹਨੂੰ ਸਾਈਡ ਤੇ ਕੀਤਾ ਵੀ ਮਗਰਾ ਪਵਾ ਕੇ ਵੇਚਣੀ, ਨਹੀਂ ਤਾਂ ਉਹਨਾਂ ਚਿਰ ਵੇਚਣੀ ਨਹੀਂ।
ਹਾਂ ਹਾਂ, ਵੀ ਦੁੱਧ ਦੱਧ ਤਾਂ ਚੜਾ ਕੇ ਇਰਾਦਾ ਹੈ।
ਮੈਂ ਨਾ ਸੋਲਾਂ ਕਿਲੋ ਜਿੱਦਣ ਹੋਇਆ ਉਦਣ ਵੇਚਣੀ, ਭਾਵੇਂ ਅੱਜ ਤੋਂ ਦਸਾਂ ਦਿਨਾਂ ਨੂੰ ਹੋਵੇ, ਉਹਨਾਂ ਚਿਰ ਨਹੀਂ ਵੇਚਣੀ।
ਠੀਕ ਆ। ਲਓ ਵੀ ਇਹ ਉਦੋਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਅੱਜ ਵੀ ਝਲਕ ਮਰਵਾਤੀ ਆ ਵੀ ਸੂਈ ਸੁਵਾਈ ਹੈ ਕਰਮਾਂ ਵਾਲੀ।
ਹਾਂ,
ਕੱਟੀ ਆ ਸਾਹਮਣੇ ਤੁਹਾਨੂੰ ਵਿਖਾ ਦਿੰਦੇ ਆ, ਬੱਚਾ ਬੈਠਾ ਜੇ, ਆ ਫੀਮੇਲ ਕਾਫ ਆ, ਕੱਟੀ ਆ।
ਕੱਟੀ ਬੜੀ ਸੋਹਣੀ ਆ, ਕੱਟੀ ਵੀ ਨਿਰੀ ਮਾਂ ਤੇ ਹੀ ਗਈ, ਜਿਹਦਾ ਮਾਂ ਦਾ ਨਹੀਂ ਨਾ ਇੱਕ ਵੀ ਵਾਲ ਚਿੱਟਾ, ਇਦਾਂ ਦੀ ਕੱਟੀ ਆ।
ਹੂੰ, ਵੀ ਟੁੰਬਾਂ ਹੀ ਹੈਗੇ।
ਟੂੰਬਾਂ ਹੀ ਆ, ਟੂੰਬਾਂ ਹੀ।
ਲੈ ਵੀ ਤੇ ਮੇਰਾ ਭਰਾ ਬੇਸ਼ੱਕ ਇਹਦੀ ਵੀ ਤੁਸੀਂ ਗੱਲਬਾਤ ਕਰ ਲਿਆ ਜੇ।
ਉਹਦਾ ਤੰਦ ਸ਼ੌਂਕ ਦੇ ਹੀ ਪਾਉਣੇ ਜਿੰਨੇ ਵੀ ਪਾਉਣੇ ਆ।
ਆਹ
ਲਿਆਉਣੇ ਇਹੋ ਜਿਹੇ ਨੱਕ ਕੱਢ ਕੱਢ ਕੇ, ਇਹੋ ਜਿਹੀਆਂ ਲੋਲ ਪੋਲ ਵਾਲੀਆਂ ਵੱਛੀਆਂ ਹੀ।
ਹਾਂ, ਇਹੋ ਜਿਹੇ ਇਹੋ ਜਿਹੇ ਲਓ ਵੀ ਤੋਹਫੇ ਸ਼ੈ ਆਉਂਦੀਆਂ ਨੇ ਕਰਮਾਂ ਵਾਲੀਆਂ।
ਮੈਂ ਨਾ ਇਹੋ ਜਿਹੇ ਲਿਆਉਣੇ ਪਟੋਲੇ ਕੱਢ ਕੱਢ ਘਰੇ ਵੱਜੇ ਤੇ ਪਹੂ ਫੱਬੇ।
ਠੀਕ ਆ ਜੀ। ਹਾਂ, ਫੱਬੇ ਫੱਬੇ ਲੈ ਵੀ ਠੀਕ ਆ ਜੀ ਬਿਲਕੁਲ।
ਇਹ ਥੋੜਾ ਵੀ ਕੋਈ ਕਿਸੇ ਨੂੰ ਚਿੱਕੜ ਕਿਤੇ ਲੱਗਾ ਹੋਵੇ, ਕਿਸੇ ਨੂੰ ਕਿਤੇ ਲੱਗਾ ਹੋਵੇ।
ਹਾਂ, ਵੀ ਦੂਰੋਂ ਨੇੜੇ ਆਉਣਾ ਕਿਸੇ ਭੈਣ ਭਰਾ ਤੋਂ ਪੈਸੇ ਲੈਣੇ ਆ।
ਮੇਰੇ ਗੁਆਂਢੀ ਪਿੰਡ ਹੀ ਤੇ ਕੁਲਵਿੰਦਰ ਨੂੰ ਤੁਸੀਂ ਵੀ ਜਾਣਦੇ, ਮੁੰਡੇ ਨੂੰ, ਘਰ ਵਾਲੇ ਨੂੰ, ਪਾਉਂਦੇ ਰਹੇ ਵੀਡੀਓ।
ਹਾਂ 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 ਹਾਂ
ਉਹਨੇ ਘਰ ਦੀ ਵੱਛੀ ਸੇਲ ਕੀਤੀ ਆ।
ਹਾਂ,
ਉਹ ਨਾ ਮੈਂ ਲਾ ਕੇ ਰਿਹਾ ਗੱਡੀ ਤੋਂ, ਤੇ ਜਦੋਂ ਪਹੂ ਗੱਡੀ ਤੋਂ ਲਾਈਏ ਕਿਸੇ ਵੇਲੇ ਮਾੜਾ ਮਾੜਾ ਗਰਮ ਹੁੰਦਾ।
ਹਾਂਜੀ ਹਾਂਜੀ
ਚਲੋ ਆਉਂਦਿਆਂ ਸੌਦਾ ਹੋ ਗਿਆ ਉਹਨਾਂ ਨਾਲ, ਬੰਦੇ ਜੰਮ ਰਾਹ ਖੜੀ ਆ।
ਹੂੰ
ਮੈਨੂੰ ਉਹਦੇ ਸ਼ਾਹ ਗਰਮ ਆਏ, ਮੈਂ ਕਿਹਾ ਲੈਣ ਬੰਨ ਲਓ ਥੱਲੇ ਦੀ, ਮੈਂ ਲੰਘਣ ਲੱਗਾ, ਤੁਸੀਂ ਵੀ ਨਾਲ ਲੰਘੀ ਜਾਓ।
ਹਾਂ ਆਹੋ
ਸਹੀ ਗੱਲ। ਮਹਾਂ ਵੀਰ ਇੱਕ ਜਣਾ ਦੇ ਲੰਘੋ ਗੁਰੂਓ, ਮਹਾ ਜਿਹਨੂੰ ਜਿਹੜਾ ਭਾਵੇਂ ਨਿਆਣੇ ਨੂੰ ਬਹਾ ਦਿਓ ਥੱਲੇ, ਮਹਾ ਇਹ ਨਹੀਂ ਤੁਹਾਡੇ ਘਰ ਕਿਸੇ ਨੂੰ ਜਾ ਕੇ ਛੱਡ ਮਾਰੂਗੀ।
ਹਾਂ। ਅੱਜ ਨਾਗ ਆਪਾਂ ਤੁਹਾਨੂੰ ਦਿਖਾਤੇ ਆ, ਟੋਟਲ ਪੰਜ ਨਾਗ ਨੇ। ਵੈਸੇ ਝੋਟੀ ਦੇ ਨਜ਼ਰ ਪਵਾਤੀ ਹੈ ਤੁਹਾਡੀ, ਕਿਸੇ ਭਰਾ ਨੇ ਲੈਣੀ ਹੈ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਜੇ।
ਹਾਂਜੀ,
ਬੌਲੇ 'ਚ ਹੀ ਚੱਲਣ ਡਈ ਹੈ ਜੀ, ਦੂਜਾ ਤੀਜਾ ਦਿਨ ਤੇ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ।
ਬੋਲੇ ਚ ਬੋਲੇ ਚ ਮਾਲ ਸੰਧੂ ਸਾਹਿਬ ਸਾਰਾ ਹੀ ਬਹੁਤ ਵਧੀਆ ਕੁਆਲਿਟੀ ਦਾ ਮਾਲ ਆ।
ਠੀਕ ਹੈ ਜੀ, ਸਾਫ ਸੁਥਰੇ ਪਸ਼ੂ ਆ।
ਆਪ ਆਪਦੇ ਵੱਲੋਂ ਮਾਲ ਸੋਨੇ ਵਰਗਾ ਲਿਆਂਦਾ ਆਪਾਂ, ਠੀਕ ਆ।
ਹਾਂ,
ਕਿਸੇ ਦੇ ਮਾੜਾ ਜਾ ਕੇ ਪੈ ਜਾਣਾ, ਇਹ ਕਿਸੇ ਦੇ ਵੱਸ ਦੀ ਨੀ ਗੱਲ, ਕਿਸੇ ਦਾ ਜੀ ਨਹੀਂ ਕਰਦਾ, ਕਿਸੇ ਦਾ ਜੀ ਨਹੀਂ ਕਰਦਾ ਸੰਧੂ ਸਾਹਿਬ ਵੀ ਕਿਸੇ ਨੂੰ ਮਾੜਾ।
ਨਹੀਂ ਨਹੀਂ, ਉਹ ਤਾਂ ਗੱਲਾਂ ਬਾਅਦ ਦੀਆਂ ਨੇ ਵੀਰੇ। ਨਹੀਂ ਨਹੀਂ, ਬਿਲਕੁਲ।
ਹਾਂਜੀ,
ਲਓ ਵੀ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਦਾ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀਗਾ ਤੇ ਮਾਲ ਵੈਸੇ ਆਇਆ ਗਿਆ ਰਹਿੰਦਾ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਲਿਆ ਕਰੋ ਆਪਣਾ।
ਮਾਲ ਚੌਵੀ ਘੰਟੇ ਸੰਧੂ ਸਾਹਿਬ ਆਪਣੇ ਤੋਂ ਪੰਜ ਸੱਤ ਲੱਖ ਰਹਿੰਦੇ ਰਹਿੰਦੇ ਆ।
ਆਹ
ਇਹ ਵੇਲੇ ਜਿਹੜਾ ਮਰਜ਼ੀ ਵੀਰ ਭਰਾ ਫੋਨ ਕਰਨ ਤੋਂ ਬਗੈਰ ਵੀ ਆ ਜੇ, ਮਾਲ ਫੇਰ ਵੀ ਮਿਲੂਗਾ ਨੂੰ।
ਮਿਲੂਗਾ ਮਿਲੂਗਾ,
ਹਾਂ, ਇਹ ਨਹੀਂ ਆ ਵੀ ਕਿਸੇ ਨੂੰ ਫੇਰਾ ਨਹੀਂ ਪਊਗਾ।
ਸਹੀ ਹੈ ਜੀ।
ਹਾਂਜੀ, ਪੁੱਤ
ਲਓ ਵੀ ਭਰਾਵੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।